ਜਦੋਂ ਆਪਾਂ ਕੱਲ੍ਹ ਨੂੰ ਵੋਟ ਪਾ ਕੇ ਆਵਾਂਗੇ ਤਾਂ ਵੋਟ ਪਾਉਣ ਵੇਲੇ ਨਾ ਇੱਕ ਸਾਈਨ ਕਰਦੇ ਨੇ ਆਪਾਂ, ਉਹ ਸਾਰਿਆਂ ਨੇ Punjabi 'ਚ ਕਰਨੇ ਆ। ਤੇ ਮੈਂ ਤੁਹਾਨੂੰ ਵਾਰੀ-ਵਾਰੀ ਬੇਨਤੀ ਕਰਦਾ, ਸ਼ਾਂਤੀ ਬਣਾਈ ਰੱਖੋ, ਲੜਾਈ ਝਗੜਾ ਨਾ ਕਰਿਓ, ਪਿਆਰ ਨਾਲ ਵੋਟਾਂ ਪਾਇਓ। ਅਹਿਮ ਦਿਨ ਹੈ ਜਿੱਥੇ ਆਪਾਂ ਮਤਦਾਨ ਕਰਨਾ। ਪੜ੍ਹੇ ਲਿਖੇ ਹੋ ਤੁਸੀਂ, ਆਪਦੇ ਜਵਾਕਾਂ ਦੇ ਭਵਿੱਖ ਲਈ ਸਹੀ ਬੰਦੇ ਨੂੰ ਵੋਟ ਪਾਇਓ, ਸਹੀ ਬੰਦੇ ਦੀ ਚੋਣ ਕਰਿਓ। ਕੀ ਲੱਗਦਾ ਵੋਟਾਂ ਦਾ ਕੀ ਮਾਹੌਲ ਆ ਬਾਈ ਐਤਕੀ?
ਮਾਹੌਲ ਪਤਾ ਹੀ ਨਹੀਂ ਲੱਗ ਰਿਹਾ।
ਨਹੀਂ ਲੱਗ ਰਿਹਾ?
ਖਿਚੜੀ ਪੱਕੀ ਜਾਂਦੀ ਹੈ, ਪਤਾ ਨਹੀਂ ਲੱਗ ਰਿਹਾ ਅਜੇ।
ਲਾਈਟ ਕਣੀਆਂ ਬੜੇ ਪਰੇਸ਼ਾਨ ਆ ਸ਼ਹਿਰੀ, ਹੈ ਨਾ?
ਹਾਂ, ਬਹੁਤ ਜ਼ਿਆਦਾ, ਬਹੁਤ ਪਰੇਸ਼ਾਨ।
ਰਾਤ ਦੀ ਲਾਈਟ।
ਰਾਤ ਦੀ ਲਾਈਟ ਹੈ ਹੀ ਨਹੀਂ?
ਨਾ।
ਐਂ ਕੱਟ ਲੱਗਦੇ ਇੱਥੇ?
ਹੋਰ ਵੀਰੇ।
ਬਹੁਤ ਬੁਰਾ ਹਾਲ ਹੈ ਯਾਰ, ਹਨਾ ਲਾਈਟ ਦਾ। ਸਾਹਮਣੇ ਗੁਰੂ ਘਰ ਜੀ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇੱਥੇ ਆਉਣਾ ਜੀ ਆਪਣਾ ਬੂਥ। ਅਸੀਂ ਪਹੁੰਚ ਗਏ ਸੀ ਪਿੰਡਾਂ 'ਚ, ਮੀਟਿੰਗ ਕਰਦੇ ਫਿਰਦੇ ਆਂ, ਕਿਉਂਕਿ ਗਰਮੀ ਵੱਧ ਜਾਂਦੀ ਹੈ ਤੇ ਬਜ਼ੁਰਗਾਂ ਨੂੰ ਵੈਸੇ ਖੜਨਾ ਹੀ ਔਖਾ ਹੋ ਜਾਂਦਾ, ਭਾਵੇਂ 5 ਮਿੰਟ ਹੀ ਲੱਗਣ। ਟਾਈਮ ਨਾਲ ਵੋਟਾਂ ਪਾਓ। ਅਗਲੇ ਪਿੰਡ ਪਹੁੰਚ ਚੁੱਕੇ ਆਂ, ਮੀਟਿੰਗ ਤੇ ਮੀਟਿੰਗ ਹੋ ਰਹੀ ਹੈ। ਤੇ ਸਾਹਮਣੇ ਆ ਗਿਆ ਜੀ ਗੁਰੂ ਘਰ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਕਿਰਪਾ ਕਰਕੇ ਨਾ ਜੀ ਪਲੀਜ਼ ਵੋਟ Akalidal ਨੂੰ ਪਾਉਣੀ ਹੈ।
ਹਾਂਜੀ, Akalidal.
ਹਾਂ, ਵੈਰੀ ਗੁੱਡ। ਸਰ, ਚਾਰ ਅੰਬ ਮਿਲ ਜਾਣਗੇ ਜੀ? ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ Vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕੱਲ੍ਹ ਨੂੰ ਹੈਗੀਆਂ ਵੋਟਾਂ ਤੇ ਤਿਆਰੀਆਂ ਸ਼ਿਆਰੀਆਂ ਫੁੱਲ ਹੋ ਗਈਆਂ ਤੇ ਪੂਰੇ ਲੋਕ ਭੱਜੇ ਫਿਰਦੇ, ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ ਤੇ 1 ਤਰੀਕ ਨੂੰ ਵੋਟਾਂ ਤੇ 4 ਨੂੰ ਰਿਜ਼ਲਟ। ਤੇ ਮੈਂ ਤੁਹਾਨੂੰ ਵਾਰੀ-ਵਾਰੀ ਬੇਨਤੀ ਕਰਦਾ, ਸ਼ਾਂਤੀ ਬਣਾਈ ਰੱਖੋ, ਲੜਾਈ ਝਗੜਾ ਨਾ ਕਰਿਓ, ਪਿਆਰ ਨਾਲ ਵੋਟਾਂ ਪਾਇਓ, ਰਲ ਮਿਲ ਕੇ ਰਹੋ। ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਤੇ ਬਾਕੀ ਦੋਸਤੋ, ਕੱਲ੍ਹ ਨੂੰ ਆਪਣਾ ਮੇਨ ਦਿਨ ਹੈ, ਅਹਿਮ ਦਿਨ ਹੈ ਜਿੱਥੇ ਆਪਾਂ ਮਤਦਾਨ ਕਰਨਾ। ਤੇ ਸੋਚ ਸਮਝ ਕੇ ਵੋਟ ਪਾਇਓ, ਜੋ ਇਨਸਾਨ ਤੁਹਾਡੇ ਕੰਮ ਆਉਂਦਾ ਉਹਨੂੰ ਵੋਟ ਪਾਓ। ਤੇ ਇਹਨਾਂ ਵੋਟਾਂ ਨੇ 2027 ਦੇ Election ਗਾਂਹ ਤੈਅ ਕਰਨਾ ਵੀ ਕਿਹਦੀ ਸਰਕਾਰ ਬਣ ਸਕਦੀ ਹੈ। ਪੜ੍ਹੇ ਲਿਖੇ ਹੋ ਤੁਸੀਂ, ਆਪਦੇ ਜਵਾਕਾਂ ਦੇ ਭਵਿੱਖ ਲਈ ਸਹੀ ਬੰਦੇ ਨੂੰ ਵੋਟ ਪਾਇਓ, ਸਹੀ ਬੰਦੇ ਦੀ ਚੋਣ ਕਰਿਓ। ਤੇ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਗਾਂਹ ਆਪਦੀ ਆਪਦੀ ਵੀ ਮਰਜ਼ੀ ਹੈ, ਬੰਦਾ ਵੇਖੋ ਤੁਹਾਡੇ ਲਈ ਕਿਹੜਾ ਖੜਦਾ ਹੈ, ਕਿਸਾਨੀ ਲਈ ਕਿਹੜਾ ਖੜਦਾ ਹੈ, ਆਪਣੇ ਭਵਿੱਖ ਲਈ ਕਿਹੜਾ ਖੜਦਾ ਹੈ। ਤੇ ਬਾਕੀ ਦੋਸਤੋ, ਮੈਂ ਆਇਆ ਸੀ ਮਲੋਟ ਇੱਕ ਦੋ ਕੰਮਕਾਰ, ਤੇ ਮਲੋਟੋਂ ਕੰਮਕਾਰ ਕਰਕੇ ਫਿਰ ਪਿੰਡ ਜਾਵਾਂਗੇ। ਪਿੰਡ ਤੁਹਾਨੂੰ ਪਤਾ ਹੀ ਹੈ ਹੁਣ ਤਾਂ ਪੂਰਾ ਐਂ ਫਸਵਾਂ ਮੁਕਾਬਲਾ ਹੋਇਆ ਪਿਆ, ਤੇ ਕਦੇ ਕਿੱਧਰ ਕਦੇ ਕਿੱਧਰ।
ਜਾ ਕੇ ਕੰਮ ਕਾਰ ਕਰਾਉਣੇ ਆ, ਨਾਲੇ ਜਿਹੜੇ ਬੂਥ ਹੈ ਉਹ ਤਿਆਰ ਕਰਨੇ ਆ ਤੇ ਵੋਟਾਂ ਵਾਟਾਂ ਘਰੇ ਫੜਾ ਗਏ ਆ। ਸਾਰੇ ਜਾਣੇ ਤੜਕੇ ਨਹਾ ਧੋ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਗੁਰਦੁਆਰੇ ਮੱਥਾ ਟੇਕ ਕੇ ਵੋਟ ਪਾਉਣ ਜਾਇਓ। ਤੇ ਬਾਕੀ ਦੋਸਤੋ ਮਿਲਦੇ ਆ ਪਿੰਡ ਜਾ ਕੇ। ਹੁਣ ਆਪਾਂ ਰਿਵਿਊ ਲੈਂਦੇ ਹਾਂ ਮਾੜੇ ਜੇ, ਕੀ ਲੱਗਦਾ ਵੋਟਾਂ ਦਾ ਕੀ ਮਾਹੌਲ ਆ ਬਾਈ ਐਤਕੀ?
ਮਾਹੌਲ ਪਤਾ ਹੀ ਨਹੀਂ ਲੱਗ ਰਿਹਾ।
ਨਹੀਂ ਲੱਗ ਰਿਹਾ।
ਖਿਚੜੀ ਪੱਕੀ ਜਾਂਦੀ ਹੈ, ਪਤਾ ਨਹੀਂ ਲੱਗ ਰਿਹਾ ਅਜੇ।
ਕੌਣ ਜਿੱਤ ਸਕਦਾ ਤੁਹਾਡੇ ਹਿਸਾਬ ਨਾਲ?
7 ਗ੍ਰਾਮ ਕੀ ਕਹਿ ਸਕਦੇ ਹੁਣ, ਕੌਣ ਜਿੱਤ ਸਕਦਾ?
ਮਲੋਟ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ?
ਵੇਖੋ ਹੁਣ ਅਜੇ ਪਤਾ ਨਹੀਂ ਲੱਗ ਰਿਹਾ ਪੱਕਾ।
ਕੋਈ ਨਹੀਂ ਪਤਾ। ਮੈਂ ਕਿਤੇ ਐ ਨਾ ਆਖਦੀ ਤੂੰ ਪਤੰਗ ਉਡਾਉਣਾ।
ਇਹ ਇਹ ਤਾਂ ਕੱਲ ਪਤਾ ਲੱਗੂ।
ਸਾਡੀ ਤਾਂ ਬਠਿੰਡਾ ਸੀਟ ਹੈ।
ਲਹਿਰ ਆਊਗੀ ਉਦੋਂ ਪਤਾ ਲੱਗੂ ਬਾਈ ਜੀ, ਅਜੇ ਪਤਾ ਨਹੀਂ ਲੱਗ ਰਿਹਾ।
ਸਹੀ ਗੱਲ ਹੈ ਜੀ। ਬਾਕੀ ਚਲੋ ਦੇਖਦੇ ਹਾਂ। ਇਹ ਹੈ ਜੀ ਸਾਡੇ ਦਾਨੇ ਵਾਲੇ ਦੀ ਸਬਜ਼ੀ ਮੰਡੀ। ਇੱਥੇ ਤੁਹਾਨੂੰ ਹਰੇਕ ਫਰੂਟ ਮਿਲੂਗਾ, ਬਾਹਰ ਬਾਹਰ ਆਓ ਤੇ ਸਬਜ਼ੀ ਖਰੀਦੋ ਤਾਜੀ। ਕਹਿਣੀ ਬਈ
ਹਾਂ।
ਲਾਈਟ ਕਣੀਆਂ ਬੜੇ ਪਰੇਸ਼ਾਨ ਆ ਸ਼ਹਿਰੀ, ਹੈ ਨਾ?
ਹਾਂ, ਬਹੁਤ ਜ਼ਿਆਦਾ, ਬਹੁਤ ਪਰੇਸ਼ਾਨ।
ਮੈਂ ਅੱਗੇ Video ਵੇਖੀ ਕਿਸੇ ਨੇ ਪਾਈ ਸਾਡੇ ਪਿੰਡੋਂ, ਮੈਨੂੰ ਯਕੀਨ ਨਹੀਂ ਆਇਆ। ਮੈਂ ਕਿਹਾ ਯਾਰ ਪਿੰਡਾਂ 'ਚ ਤਾਂ 24 ਘੰਟੇ ਆਉਂਦੀ ਹੈ, ਤੇ ਹੁਣ ਮੈਂ ਕਿਹਾ ਦੇਣੇ ਜਾ ਕੇ, ਵਾਕਈ ਬੁਰਾ ਹਾਲ ਆ ਯਾਰ ਨਾ। ਕੱਲ੍ਹ ਦੀ ਹੈ ਨਹੀਂ ਸੀ ਲਾਈਟਾਂ ਤੇ ਯਾਰ।
ਬਹੁਤ ਬੁਰਾ ਹਾਲ ਹੈ। ਕੱਲ ਵੀ ਨਹੀਂ ਸੀ, ਅੱਜ ਵੀ ਨਹੀਂ ਸੀ।
ਚਾਹੀਦਾ ਨਹੀਂ ਯਾਰ, ਛੱਡਣੀ ਚਾਹੀਦੀ, ਇੰਨੀ ਗਰਮੀ ਹੈ, ਤਰਾਹ ਨਿਕਲਿਆ ਪਿਆ ਬੰਦੇ ਦਾ ਕਿਹੜੀ।
ਬਹੁਤ ਬੁਰਾ ਹਾਲ ਹੈ ਮੇਰੇ ਤਾਂ ਵੇਖ ਲਓ।
ਹਾਂ,
ਇਹਦੇ ਬਗੈਰ ਤਾਂ ਰਹਿ ਹੀ ਨਹੀਂ ਸਕਦੇ ਨਾ।
ਨਹੀਂ ਰਹਿ ਸਕਦੇ। ਹੁਣ ਆਇਆ ਵੀ ਚੱਲ ਰੱਬ ਦਾ ਤਾਂ ਕੁਝ ਕਰ ਨਹੀਂ ਸਕਦੇ ਆਪਾਂ, ਮੀਂਹ ਨਹੀਂ ਪੈਂਦਾ ਗਾ, ਪਰ ਆਇਆ ਵੀ ਲਾਈਟ ਤਾਂ ਛੱਡ ਸਕਦੇ ਹਾਂ, ਲਾਈਟ ਤਾਂ ਛੱਡੋ ਨਾ, ਜਿਹੜੀ ਚੀਜ਼ ਆਪਣੇ ਸਾਰੇ ਹੈ।
ਹਾਂ, ਇਹ ਤਾਂ ਹੈ। ਟੈਂਪਰੇਚਰ ਹੀ ਬਹੁਤ ਹੈ ਬਾਈ ਜੀ।
ਹਾਂ ਸਹੀ ਗੱਲ ਹੈ ਜੀ। ਮੈਂ ਸੀ ਅਸਲ ਸਬਜ਼ੀ ਵਾਲੇ ਕੋਲੇ ਤੇ ਪਿੰਡਾਂ 'ਚ ਤਾਂ ਆਪਣੇ ਲਾਈਟਾਂ ਦੀ ਵਧੀਆ, ਤੇ ਬਾਈ ਦੱਸ ਕੇ ਡਿਆ, ਕਹਿੰਦਾ ਬਾਈ ਜੀ ਕੱਲ੍ਹ ਦੀ ਲਾਈਟ ਹੈ ਨਹੀਂ, ਬਹੁਤ ਬੁਰਾ ਹਾਲ ਹੈ। ਚਾਚੇ ਜੱਗੇ ਸਰਪੰਚ ਨੇ Video ਪਾਈ ਸੀ ਤੇ ਹੋ ਸਕਿਆ ਮੈਨੂੰ ਪਹਿਲਾਂ ਐਂ ਸੀ ਵੀ ਕੀ ਪਤਾ ਕੱਟ ਕੁੱਟ ਲੱਗਿਆ, ਪਰ ਸੱਚੀ ਗੱਲ ਆ ਉਹਨਾਂ ਦੇ ਜਨਰੇਟਰ ਚੱਲੀ ਜਾਂਦੇ ਸੀ। ਸ਼ਹਿਰਾਂ 'ਚ ਲਾਈਟ ਦਾ ਬਹੁਤ ਬੁਰਾ ਹਾਲ ਹੈ, ਪਿੰਡਾਂ 'ਚ ਤਾਂ ਆ ਰਹੀ ਹੈ ਪਰ ਸ਼ਹਿਰਾਂ 'ਚ ਪਤਾ ਨਹੀਂ ਕਿਉਂ ਨਹੀਂ ਆ ਰਹੀ, ਕੀ ਕਾਰਨ ਹੋ ਸਕਦਾ ਇਹਦੇ ਬਾਰੇ ਆਪਾਂ ਨੂੰ ਹਜੇ ਪਤਾ ਨਹੀਂ, ਪਰ ਮਾੜੇ ਹਾਲਾਤਾਂ 'ਚ ਆ ਵਿਚਾਰੇ। ਤੇ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਗਰਮੀ ਬਹੁਤ ਹੈ, ਹਰੇਕ ਨੂੰ ਲਾਈਟ ਜ਼ਰੂਰੀ ਹੈ। ਹੁਣ ਤਾਂ ਬਸ ਐਂ ਵੀ ਮੀਂਹ ਮੂੰਹ ਤਾਂ ਪੈਂਦਾ ਨਹੀਂ, ਚੱਲ ਪੱਖੇ ਦਾ ਬੰਦਾ ਸਹਾਰਾ ਲੈ ਲੈਂਦਾ, ਕੂਲਰ ਦਾ ਲੈ ਲੈਂਦਾ, ਤਾਂ ਕਰਕੇ ਲਾਈਟ ਹੋਣੀ ਬਹੁਤ ਜ਼ਰੂਰੀ ਹੈ। ਤੇ ਗ੍ਰਿਡ ਵਾਲਿਆਂ ਨੂੰ ਬੇਨਤੀ ਹੈ ਭਾਈ ਸਾਹਿਬ ਲਾਈਟ ਛੱਡ ਦਿਆ ਕਰੋ ਯਾਰ, ਐਂ ਨਾ ਕਰੋ, ਹੁਣ ਤਾਂ ਬੰਦੇ ਦੇ ਤਰਾਹ ਨਿਕਲ ਜਾਂਦਾ, ਇੰਨੀ ਗਰਮੀ ਹੈ, ਪਾਣੀ ਪੀਂਦਾ ਹੈ ਨਹੀਂ ਤੇ ਉਹਦੀ ਲੱਗ ਜਾਂਦੀ ਹੈ। ਜਿਵੇਂ ਨਹੀਂ ਮੈਂ ਪਹਿਲਾਂ ਹੀ Video ਦੱਸਿਆ ਸੀ, ਮਸ਼ਹੂਰੀ ਆਉਂਦੀ ਹੁੰਦੀ ਇਹਦੀ ਗਲੂਕੋਜ਼ ਦੀ, ਸੂਰਜ ਪੈਪ ਲਾ ਕੇ ਬੰਦੇ ਦੀ ਐਨਰਜੀ ਚੂਸੀ ਜਾਂਦਾ ਹੁੰਦਾ, ਤੇ ਉਹੀ ਕਹਾਣੀ ਬਣੀ ਪਈ ਹੈ ਜਮਾਂ। ਤਾਂ ਕਰਕੇ ਆਪਦਾ ਬਚਾਅ ਰੱਖੋ ਤੇ ਆਪਾਂ ਤਾਂ ਬੇਨਤੀ ਕਰ ਸਕਦੇ ਵੀ ਲਾਈਟ ਆਵੇ। ਆ ਹੀ ਗਿਆ ਬਾਈ। ਬਾਈ ਜੀ ਮੈਨੂੰ ਦੱਸਿਆ ਬੜਾ ਲਾਈਟ ਕਦੋਂ ਦੀ ਹੈ ਨਹੀਂ?
ਲਾਈਟ ਆਉਣਾ ਹੀ ਵੀਰੇ ਯਾਰ।
ਇਹ ਹੁਣ ਆਈ, ਕਦੋਂ ਦੀ ਹੈ ਨਹੀਂ ਸੀ?
ਰਾਤ ਦੀ ਲਾਈਟ।
ਰਾਤ ਦੀ ਲਾਈਟ ਹੈ ਹੀ ਨਹੀਂ, ਐਂ ਕੱਟ ਲੱਗਦੇ ਇੱਥੇ।
ਨਾ। ਹੋਰ ਵੀਰੇ।
ਬਹੁਤ ਬੁਰਾ ਹਾਲ ਹੈ ਯਾਰ ਹਨਾ ਲਾਈਟ ਦਾ। ਇਹ ਅਸੀਂ ਲਾਈਟ 24 ਘੰਟੇ ਪਿੰਡਾਂ 'ਚ ਤਾਂ ਹੈਗੀ ਆ, ਸ਼ਹਿਰਾਂ 'ਚ ਨਹੀਂ ਆਉਂਦੀ, ਪਤਾ ਨਹੀਂ ਕੀ ਗੱਲ ਹੈ। ਕਿਉਂ ਸਰਦਾਰ ਜੀ, ਲਾਈਟ ਦਾ ਵਾਕਈ ਬਹੁਤ ਬੁਰਾ ਹਾਲ ਹੈ ਨਾ। ਆਹ ਦੇਖ ਲਓ ਦੋਸਤੋ, ਇਹ ਵਿਚਾਰੇ ਕੰਮ ਕਰਨ ਵਾਲੇ ਬੰਦੇ ਦੱਸਿਆ ਵੀ ਹੁਣੇ ਲਾਈਟ ਆਈ ਹੈ, ਕੱਲ੍ਹ ਦੀ ਲਾਈਟ ਹੀ ਨਹੀਂ ਸੀ।
ਤੇ ਚਲੋ ਆਪਾਂ ਤਾਂ ਹੁਣ ਕੀ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ। ਤੇ ਸਰਕਾਰ ਅੱਗੇ ਹੀ ਬੇਨਤੀ, ਜੇ ਪਿੰਡਾਂ 'ਚ ਲਾਈਟ ਆਉਂਦੀ ਹੈ 24 ਘੰਟੇ, ਸ਼ਹਿਰਾਂ 'ਚ ਵੀ ਆਉਣੀ ਚਾਹੀਦੀ ਹੈ। ਇਹ ਵਿਚਾਰੇ ਇਨਸਾਨ ਹੈ, ਮਿਹਨਤੀ ਬੰਦੇ ਆ। ਲਓ ਜੀ, ਆਪਾਂ ਆ ਗਏ ਸੀ ਪਿੰਡ ਤੇ ਸਾਹਮਣੇ ਗੁਰੂ ਘਰ ਜੀ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇੱਥੇ ਆਉਣਾ ਜੀ ਆਪਣਾ ਬੂਥ ਤੇ ਸਮਾਨ ਆ ਗਿਆ, ਬੰਗਾਲੀ ਟੈਂਟ ਲਾਉਣਾ ਆਪਾਂ ਸਿਰੇ ਦਾ। ਆਹ ਦੇਖੋ, ਪੂਰੇ ਸੋਫੇ ਸਾਫੇ ਲਾ ਕੇ ਤੇ ਬਸ ਐਂ ਮੱਥਾ ਟੇਕ ਕੇ ਪਰਮਾਤਮਾ ਦਾ ਨਾਮ ਲੈ ਕੇ ਤੜਕੇ ਟਾਈਮ ਨਾਲ ਸ਼ੁਰੂ ਕਰ ਦਿਆਂਗੇ। ਤੇ ਉਮੀਦ ਹੈ ਰਿਜ਼ਲਟ ਚੰਗਾ ਰਹੂਗਾ ਤੇ ਜਿਹੜੀ ਆਪਸੀ ਭਾਈਚਾਰਕ ਸਾਂਝ ਆ ਬਣੀ ਰਹੂਗੀ। ਓਕੇ ਦੋਸਤੋ, ਹੁਣ ਜਾਂਦੇ ਹਾਂ ਪਿੰਡਾਂ 'ਚ ਵੋਟਾਂ ਦਾ ਕਹਿਣ। ਮਤਲਬ ਆਪਾਂ ਕੰਪੇਨਿੰਗ ਤਾਂ ਬਣਦੀ ਹੈ, ਮਤਲਬ ਵੈਸੇ ਕੋਈ ਯਾਰ ਦੋਸਤ ਕੋਲੇ ਕੰਮ ਹੈ, ਨਾਲੇ ਮਾੜਾ ਮੋਟਾ ਕਹਿ ਦਿਆਂਗੇ। ਵੈਸੇ ਕਹਿਣਾ ਮਤਲਬ ਕੱਟ ਕੁੱਟ ਨਹੀਂ ਮਾਰਨਾ, ਜਿਵੇਂ ਆਪਾਂ ਊਂ ਜਾਂਦੇ ਹਾਂ ਭਰਾਵਾਂ ਕੋਲੇ ਉਵੇਂ ਜਾ ਰਹੇ ਹਾਂ। ਅਸੀਂ ਪਹੁੰਚ ਗਏ ਸੀ ਪਿੰਡਾਂ 'ਚ, ਮੀਟਿੰਗ ਕਰਦੇ ਫਿਰਦੇ ਹਾਂ ਕਿਉਂਕਿ ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ, ਅਸੀਂ ਵੀ ਲਾ ਰਹੇ ਹਾਂ ਤੇ ਹਰੇਕ ਨੂੰ ਆਪਦੀ ਪਾਰਟੀ ਵਾਸਤੇ ਜ਼ੋਰ ਲਾਉਣਾ ਚਾਹੀਦਾ। ਬਾਕੀ ਦੋਸਤੋ, ਜਿਹੜੀ ਟਾਈਮਿੰਗ ਹੈਗੀ ਹੈ ਉਹ ਹੈਗੀ 6 ਤੋਂ 6। ਤੜਕੇ 6 ਵਜੇ ਸ਼ੁਰੂ ਹੋ ਜੂ ਵੋਟਾਂ ਪੈਣੀਆਂ ਤੇ ਸ਼ਾਮ ਦੇ 6 ਵਜੇ ਤੱਕ। ਤੇ ਵੈਸੇ ਤਾਂ ਬਜ਼ੁਰਗਾਂ ਨੂੰ ਪਹਿਲ ਹੀ ਹੈ, ਪਰ ਸਾਰੇ ਜਾਣੇ ਕੋਸ਼ਿਸ਼ ਕਰਿਓ ਵੀ ਟਾਈਮ ਨਾਲ ਹੀ ਮਤਲਬ ਬਜ਼ੁਰਗਾਂ ਤੋਂ ਜਿਹੜੀਆਂ ਵੋਟਾਂ ਪਵਾ ਦਿਓ, ਕਿਉਂਕਿ ਗਰਮੀ ਵੱਧ ਜਾਂਦੀ ਹੈ ਤੇ ਬਜ਼ੁਰਗਾਂ ਨੂੰ ਵੈਸੇ ਖੜ੍ਹਨਾ ਹੀ ਔਖਾ ਹੋ ਜਾਂਦਾ, ਭਾਵੇਂ 5 ਮਿੰਟ ਹੀ ਲੱਗਣ, ਟਾਈਮ ਨਾਲ ਵੋਟਾਂ ਪਵਾਓ। ਤੇ ਅਸੀਂ ਵੀ ਤੜਕੇ ਲੈ ਕੇ ਪਰਮਾਤਮਾ ਦਾ ਨਾਂ, ਮੈਨੂੰ ਲੱਗਦਾ ਪਹਿਲੀ ਜਾਂ ਦੂਜੀ ਵੋਟ ਆਪਾਂ ਪਾ ਦੇਣੀ ਹੈ। 6:05 ਤਾਈਂ ਵੋਟ ਭੁਗਤਾ ਕੇ ਫਿਰ ਆਪਦੀ ਪਾਰਟੀ ਲਈ ਜ਼ੋਰ ਲਾਵਾਂਗੇ ਤੇ ਫਿਰ ਵੇਟ ਕਰਾਂਗੇ ਜੀ 2 ਦਿਨ ਰਿਜ਼ਲਟ ਦਾ। ਇੱਕ ਦਿਨ ਤਾਂ ਰੈਸਟ ਦੇ ਵਿੱਚ ਹੀ ਲੰਘ ਜੂਗਾ ਤੇ ਦੂਜਾ ਦਿਨ ਐਂ ਲੰਘ ਜੂਗਾ ਵੀ ਕੱਲ੍ਹ ਨੂੰ ਰਿਜ਼ਲਟ ਆਉਣਾ। ਕੀ ਆਖਦੇ ਹੁੰਦੇ ਨੇ ਐਕਸਾਈਟਮੈਂਟ 'ਚ ਮੈਂ ਨਾ ਕਈ ਸ਼ਬਦਾਂ ਤੇ ਉਲਝ ਜਾਂਦਾ ਹੁੰਦਾ, ਜਿਵੇਂ ਰਿਸੈਪਸ਼ਨ ਹੋ ਗਈ ਜਾਂ ਪਹਿਲਾਂ ਬਰਮਿੰਘਮ ਤੇ, ਤਾਂ ਕਰਕੇ ਥੋੜ੍ਹੀ ਦਿੱਕਤ ਆ ਜਾਂਦੀ ਹੈ, ਥੋੜ੍ਹੇ ਜਿਹੇ ਮੈਨੂੰ ਔਖੇ ਲੱਗਦੇ ਬੋਲਣੇ ਇਹ। ਤੇ ਬਾਕੀ ਵੀ ਲਾਓ ਸਾਰੇ ਜ਼ੋਰ, ਬਸ ਜ਼ੋਰ ਤਾਂ ਕੀ ਲਾਉਂਗੇ, ਜਦੋਂ ਤੁਹਾਡੇ ਕੋਲ video ਆਊਗੀ ਉਦੋਂ ਤਾਂ ਮਤਲਬ ਵੋਟਾਂ ਪੈਣ ਲੱਗ ਗਈਆਂ ਹੋਣੀਆਂ। ਤੇ ਚਲੋ ਫਿਰ ਵੀ ਦਿਨ ਤਾਂ ਹੋਊਗਾ, ਸਾਰੇ ਆਪਦੀ ਆਪਦੀ ਪਾਰਟੀਆਂ ਲਈ ਜ਼ੋਰ ਲਾਓ, ਲੈ ਕੇ ਰੱਬ ਦਾ ਨਾਮ ਪਿਆਰ ਨਾਲ ਵੋਟਾਂ ਪਾਓ ਤੇ ਸਾਂਝ ਬਣਾਈ ਰੱਖੋ, ਲੜਾਈ ਝਗੜਾ ਨਾ ਕਰੋ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਗੱਲ ਮੈਂ ਤੁਹਾਨੂੰ ਬਹੁਤ ਰਿਪੀਟ ਕਰਤੀ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਿਆਰ ਨਾਲ ਰਹੋ। ਜਿਹਨੂੰ ਪਾਉਣੀ ਹੈ ਪਾਓ, ਹਿੱਕ ਠੋਕ ਕੇ ਪਾਓ, ਗੱਜ ਵੱਜ ਕੇ ਪਾਓ, ਨਾਲੇ ਅਗਲੇ ਤੋਂ ਕੰਮ ਲੈਣ ਜੋਗੇ ਹੋ ਜਾਂਦੇ ਬਾਅਦ ਚ ਆਪਾਂ, ਠੀਕ ਹੈ। ਓਕੇ ਦੋਸਤੋ, ਹੁਣ ਮਿਲਦੇ ਹਾਂ ਜੀ ਅਗਲੇ ਪਿੰਡ ਜਾ ਕੇ। ਲਓ ਜੀ, ਅਗਲੇ ਪਿੰਡ ਪਹੁੰਚ ਚੁੱਕੇ ਆਂ, ਮੀਟਿੰਗ ਤੇ ਮੀਟਿੰਗ ਹੋ ਰਹੀ ਹੈ। ਇਹ ਹੈ ਜੀ ਖੁੱਬਣ, ਇੱਥੇ ਆਪਣੇ ਦੋਸਤ ਵੀ ਰਹਿੰਦੇ, ਜੇ ਹੋਏ ਤਾਂ ਉਹਨਾਂ ਕੋਲ ਵੀ ਚੱਲ ਕੇ ਆਵਾਂਗੇ, ਉਹਨਾਂ ਦਾ ਵੀ ਕਹਿਣਾ ਵੋਟਾਂ ਦਾ। ਤੇ ਉਦੋਂ ਬਾਅਦ ਜਾਣਾ ਜੀ ਅਸੀਂ ਸੀਤੋ, ਸੋਨੂ ਸੀਤੋ ਕੋਲੇ, ਤੇ ਉਹਦੀ ਵੀ ਅਸੀਂ ਕਰਾਂਗੇ ਕੋਸ਼ਿਸ਼ ਸਰੋਪਾ ਪਾਉਣ ਦੀ, ਵੀ ਮੰਨ ਜੇ ਸਾਨੂੰ ਸਮਰਥਨ ਦੇ ਦੇ, ਗਾਂਹ ਉਹਦੀ ਮਰਜ਼ੀ ਹੈ, ਬਾਕੀ ਦੇਖਦੇ ਹਾਂ। ਤੇ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕ ਸਪੋਰਟ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਸਾਹਮਣੇ ਆ ਗਿਆ ਜੀ ਗੁਰੂ ਘਰ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਬਣਾ ਦੇ ਬਾਦਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਆਊਗਾ ਖੁੱਬਣ ਦੀ ਮਾਰਕੀਟ, ਛੋਟਾ ਜਿਹਾ ਬਾਜ਼ਾਰ ਹੈ ਇਹ।
ਸਭ ਤੋਂ ਪਹਿਲਾਂ ਆਪਾਂ ਇੱਥੇ ਪਤਾ ਕਰਨੇ ਆ ਦੋਸਤਾ ਚਾਰੀ ਅੰਬ। ਚਾਰੀ ਅੰਬ ਮੰਗਾਏ ਆ ਘਰੇ ਤੇ ਅੰਬ ਦਾ ਅਚਾਰ ਤੁਹਾਨੂੰ ਪਤਾ ਹੀ ਹੈ ਕਿੰਨਾ ਸਵਾਦ ਬਣਦਾ। Let's see ਮਿਲਦੇ ਕਿ ਨਹੀਂ ਮਿਲਦੇ। ਤੇ ਇਹ ਜਿਹੜਾ ਹੈਗਾ ਖੁੱਬਣ, ਅਸਲ ਇਹ ਪੈਂਦਾ ਹੈਗਾ ਜੀ ਫਾਜ਼ਿਲਕਾ 'ਚ, ਤੇ ਜਿੱਥੋਂ ਦਾ ਸ਼ੇਰਾ ਖੁੱਬਣ ਵੀ ਹੋਇਆ। ਆ ਗਿਆ ਜੀ ਖੁੱਬਣ ਦਾ ਬਾਜ਼ਾਰ ਤੇ ਨਾਲ ਹੀ ਸੀਤੋ ਹੈ, ਉਧਰ ਵੀ ਜਾਵਾਂਗੇ। ਇੱਥੋਂ ਵੀ ਕਈ ਕੈਂਡੀਡੇਟ ਖੜੇ ਹੋਏ ਆ, ਇੱਕ ਆਜ਼ਾਦ ਵੀ ਖੜਾ ਹੋਇਆ ਬਾਈ ਜਿਹੜਾ ਮਲੋਟ ਤੋਂ ਹੈ, ਪਹਿਲਾਂ ਸੀਗਾ ਆਪ 'ਚ ਤੇ ਆਪ ਵਿੱਚ ਥੋੜੀ ਅਣਬਣ ਹੋ ਗਈ ਸੀ ਤੇ ਫਿਰ ਐਤਕੀ ਆਜ਼ਾਦ ਖੜਾ ਹੋਇਆ। ਹਾਂਜੀ, ਉਧਰ ਜਾਏ ਸੀ, ਹੁਣ ਸੋਚਿਆ ਬਾਈ ਨੂੰ ਮਿਲ ਚੱਲ ਗਏ। ਬਾਈ ਜੀ, ਉਹ ਕੀ ਹਾਲ ਹੈ?
ਸੋ ਰਾਮ ਜੈ।
ਕਿਰਪਾ ਕਰਕੇ ਨਾ ਜੀ ਪਲੀਜ਼ ਵੋਟ Akalidal ਨੂੰ ਪਾਉਣੀ ਹੈ।
ਹਾਂਜੀ, Akalidal.
ਹਾਂ, ਵੈਰੀ ਗੁੱਡ। ਸਾਨੂੰ ਸਪੋਰਟ ਦੀ ਤੁਹਾਡੀ ਬਹੁਤ ਲੋੜ ਹੈ ਤੇ ਅਸੀਂ ਸਾਰੇ ਭਾਈ ਜ਼ੋਰ ਲਾ ਰਹੇ ਹਾਂ ਜੀ ਵੱਧ ਤੋਂ ਵੱਧ ਵੋਟਾਂ ਨਾਲ ਮਤਲਬ ਜਿੱਤ ਅੱਗੇ। ਰੌਲਾ ਆਇਆ ਵੀ ਬਾਈ ਦਾ ਤਾਂ ਪਿੰਡ ਹੋਰ ਪਾਸੇ ਪੈਂਦਾ, ਪਰ ਬਾਈ ਤੇ ਲਿੰਕ ਆਪਣੇ ਏਰੀਏ 'ਚ ਬਹੁਤ ਹੈ, ਤਾਂ ਕਰਕੇ ਬਾਈ ਨੂੰ ਆਖਣਾ ਹੈ ਜਿੰਨੇ ਵੀ ਤੁਹਾਡੇ ਸੰਪਰਕ 'ਚ ਬੰਦੇ ਆਉਂਦੇ ਸਾਰਿਆਂ ਨੂੰ ਆਖੋ, ਤਾਂ ਜੋ ਬੀਬਾ ਨੂੰ ਆਪਾਂ ਵੱਧ ਤੋਂ ਵੱਧ ਲੀਡ ਨਾਲ ਬਠਿੰਡੇ ਤੋਂ ਲੰਬੀ ਹਲਕੇ ਤੋਂ ਜਿਤਾ ਕੇ ਭੇਜੀਏ। ਬਹੁਤ ਬਹੁਤ ਧੰਨਵਾਦ ਬਾਈ ਜੀ। ਲਓ ਜੀ, ਸਮਾਂ ਰਹਿ ਗਿਆ ਥੋੜਾ ਤੇ ਹੁਣ ਪੁੱਛਦੇ ਆਪਾਂ ਜਿਹੜਾ ਘਰ ਦਾ ਕੰਮ ਆ ਉਹ ਵੀ ਜ਼ਰੂਰੀ ਹੈ। ਚਲੋ ਵੋਟਾਂ ਦਾ ਕੰਮ ਤਾਂ ਚੱਲੀ ਜਾਣਾ। ਚਾਰੀ ਅੰਬ, ਚਾਰੀ ਅੰਬ ਮਿਲ ਜਾਣ ਤਾਂ ਬੜਾ ਵਧੀਆ ਹੈ। ਸਰ, ਚਾਰੀ ਅੰਬ ਮਿਲ ਜਾਣਗੇ ਜੀ? ਸਰ, ਚਾਰੀ ਅੰਬ ਕੱਲ ਨੂੰ ਜੀ। ਸੌਰੀ ਬਈ, ਚਾਰੀ ਅੰਬ ਨਹੀਂ ਮਿਲੇ, ਘਰ ਦੇ ਕੱਢਣੇ ਗਾਲਾਂ। ਚਲੋ ਹਾਂਜੀ ਦੋਸਤੋ, ਅਸੀਂ ਹੋ ਗਏ ਸੀ ਫ੍ਰੀ, ਗਰਮੀ ਬਹੁਤ ਜ਼ਿਆਦਾ ਹੈ ਤੇ ਹੁਣ ਜਾ ਰਹੇ ਹਾਂ ਜੀ ਪਿੰਡ ਨੂੰ, ਜਾ ਕੇ ਨਹਾਵਾਂਗੇ, ਧੋਵਾਂਗੇ, ਰੈਸਟ ਵੀ ਕਰਾਂਗੇ ਥੋੜਾ ਚਿਰ, ਫਿਰ ਮਤਲਬ ਲਾਵਾਂਗੇ ਜ਼ੋਰ ਪਾਰਟੀ ਵਾਸਤੇ। ਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੜਕੇ ਹੁੰਦਿਆਂ ਉੱਠ ਕੇ ਆਪਦਾ ਵਧੀਆ ਆਰਾਮ ਨਾਲ ਮੱਥਾ ਟੇਕ ਕੇ ਵੋਟ ਪਾ ਕੇ ਆਇਓ। ਤੇ ਕੱਲ ਨੂੰ ਮਿਲਾਂਗੇ ਜੀ ਆਪਾਂ ਵੋਟਾਂ ਵਾਲੇ ਦਿਨ ਵੋਟਾਂ ਦਾ Vlog ਲੈ ਕੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਕੱਲ ਨੂੰ, ਬਾਏ ਬਾਏ, ਟਾਟਾ। ਲਾਸਟ ਵਿੱਚ ਇੱਕ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜਦੋਂ ਆਪਾਂ ਕੱਲ ਨੂੰ ਵੋਟ ਪਾ ਕੇ ਆਵਾਂਗੇ ਤਾਂ ਵੋਟ ਪਾਉਣ ਵੇਲੇ ਨਾ ਇੱਕ ਸਾਈਨ ਕਰਦੇ ਨੇ ਆਪਾਂ, ਉਹ ਸਾਰਿਆਂ ਨੇ Punjabi 'ਚ ਕਰਨੇ ਆ, Punjabi ਗੁਰਮੁਖੀ 'ਚ, ਤੇ ਆਪਣੀ ਮਾਂ ਬੋਲੀ ਹੈ ਤੇ ਤਾਂ ਕਰਕੇ ਸਾਰਿਆਂ ਨੇ ਸਾਈਨ Punjabi 'ਚ ਕਰਨੇ ਆ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਕੱਲ ਨੂੰ।